ਅਗਨੀ ਵੀਰ ਦਾ ਸੀ ਵਿਰੋਧ ਕਰਦੇ ਰਹੇ ਕਿ ਤੁਸੀਂ ਕਿਵੇਂ 6 ਮਹੀਨੇ ਟ੍ਰੇਨਿੰਗ ਦੇਵੋਗੇ ਸਾਢੇ 3 ਸਾਲ ਉਹਨਾਂ ਦੀ ਨੌਕਰੀ ਹੈ 18 ਸਾਲ ਦਿਆਂ ਨੂੰ ਭਰਤੀ ਕਰੋਗੇ 22 ਸਾਲ ਦੇ ਰਿਟਾਇਰ ਹੋ ਕੇ ਆ ਜਾਣਗੇ ਨਾ ਕੋਈ ਪੈਨਸ਼ਨ ਹੈ ਨਾ ਕੋਈ ਪੱਤਾ ਹੈ ਤੇ ਜਿਸ ਤਰੀਕੇ ਨਾਲ ਫੌਜ ਨੇ ਅਮਰਿਤਪਾਲ ਸਿੰਘ ਸ਼ਹੀਦ ਦੇ ਨਾਲ ਕੀਤਾ ਹੈ ਕਿ ਲਾਸਟ ਜਿਹੜੀ ਉਹ ਪ੍ਰਾਈਵੇਟ ਐਂਬੂਲੈਂਸ ਦੇ ਵਿੱਚ ਲਿਆ ਕੇ ਉਹਨਾਂ ਦੇ ਪਰਿਵਾਰ ਨੂੰ ਦੇ ਆਏ ਫੌਜ ਕਹਿ ਰਹੀ ਹੈ ਸਾਡੇ ਰੀਤੀ ਰਿਵਾਜ ਮੁਤਾਬਕ ਇਹਨਾਂ ਨੂੰ ਗਾਰਡ ਆਫ ਆਨਰ ਨਹੀਂ ਬਣਦਾ ਕਿਉਂ ਨਹੀਂ ਬਣਦਾ ਜੀ ਜੋ ਤੁਸੀਂ ਪਰਦੇ ਪਵਾਤੀ ਦੇਸ਼ ਦੀ ਤੇ ਉਹ ਤਾਂ ਫਿਰ ਦੇਸ਼ ਦਾ ਸ਼ਹੀਦ ਹੋ ਗਿਆ ਨਾ ਪਰ ਪੰਜਾਬ ਸਰਕਾਰ ਦੀ ਨੀਤੀ 'ਚ ਕੋਈ ਫਰਕ ਨਹੀਂ ਕੱਲ ਨੂੰ ਮੈਂ ਜਾਊਂਗਾ ਸ਼ਹੀਦ ਹੋਏ ਉਹਦੇ ਕਰੇ ਜਾਉਂਗੇ ਫਿਰ ਉਸ ਦਾ ਅਮਰਿਤਪਾਲ ਦੇ ਕਰਨਾ ਅਸੀਂ ਕਰੋੜ ਕਰੋੜ ਪੈਸੇ ਚੈੱਕ ਸਾਡੇ ਤਿਆਰ ਨੇ ਅਸੀਂ ਤਾਂ ਚਾਹੇ ਕੋਈ ਸਾਡਾ ਜਵਾਨ ਜਿਹੜਾ ਕਿਸੇ ਵੀ ਬਾਰਡਰ ਤੇ ਕਿਵੇਂ ਵੀ ਸ਼ਹੀਦ ਹੋਊਗਾ ਅਸੀਂ ਤਾਂ ਸ਼ਹੀਦ ਮੰਨਾਂਗੇ ਉਹਨੂੰ ਅਸੀਂ ਤਾਂ ਬਲਕਿ ਕੈਜੂਐਲਟੀ ਦਾ ਵੀ ਡਬਲ ਕਰਤਾ ਜੇ 26 ਤੋਂ 51% ਕੈਜੂਐਲਟੀ ਹੈ ਤਾਂ ਪਹਿਲਾ ਜਿੰਨੇ ਪੈਸੇ ਸੀਗੇ ਉਹ 15 ਲੱਖ ਬਿਲਕੁਲ 30 ਲੱਖ ਕਰ ਜਿਹੜਾ 51 ਤੋਂ 75 ਵਾਲਾ 20 ਮਿਲਦਾ ਸੀ 40 ਕਰਤਾ ਮੈਂ ਸਲੂਟ ਕਰਦਾ ਅਮਰਿਤਪਾਲ ਨੂੰ ਉਹਨਾਂ ਨੇ ਦੇਸ਼ ਦਾ ਨਾਮ ਉੱਚਾ ਉੱਚਾ ਕੀਤਾ ਸ਼ਹੀਦ ਕਿਸੇ ਇੱਕ ਕੌਮ ਦੇ ਨਹੀਂ ਹੁੰਦੇ ਸ਼ਹੀਦ ਦੇਸ਼ ਦੇ ਹੁੰਦੇ ਨੇ ਸ਼ਹੀਦ ਪਰਿਵਾਰ ਦੇ ਨਹੀਂ ਹੁੰਦੇ ਸ਼ Gracias. Sí. Sí. Sí.